ਜਪੋ ਜੀ ਸਤਨਾਮ ਸਤਨਾਮ। ਸ਼ੁੱਕਰਵਾਰ ਸੁਹਾਵਣਾ, ਛਿਨ ਛਿਨ ਬਜੇ ਕਰਤਾਰ। ਵਿਸ਼ੇ ਵਾਸਨਾ ਝੂਠੀਆਂ, ਦੇਵੇ ਨਰਕਾ ਢਾਰ। ਗਤ ਕਰਮਾ ਅਨੁਸਰਾਹੈ, ਜੈਸਾ ਜੈਸਾ ਹੋਵੈ। ਸ਼ੁੱਕਰਵਾਰ ਸੁਹਾਵਣਾ, ਰਵਿਦਾਸੀ ਨਾਮ ਜਪਿਵੈ। ਜਪੋ ਜੀ ਸਤਨਾਮ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਸ਼੍ਰੀ ਗੁਰੂ ਰਵਿਦਾਸ ਧਰਮ ਅਸਥਾਨ ਨਵੀਂ ਆਬਾਦੀ ਜੱਲੋਵਾਲ ਗੁਰੂ ਘਰ ਦੇ ਵਿੱਚ ਆਪ ਸਭ ਸੰਗਤਾਂ ਹਰ ਰੋਜ਼ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਆਨੰਦ ਮਾਣਦਿਆਂ ਹੋ। ਦੇਸ਼ ਔਰ ਦੇਸ਼ ਦੇ ਵਿੱਚ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਆਪ ਤੱਕ ਵੀਡੀਓ ਪਹੁੰਚਦੀਆਂ ਹਨ। ਔਰ ਗੁਰੂ ਪਿਆਰੀ ਸਾਧ ਸੰਗਤ ਜੀਓ, ਬੜੇ ਭਾਗਾਂ ਵਾਲੇ ਆਂ ਜੋ ਸਾਨੂੰ ਬਾਣੀ ਸਤਿਗੁਰ ਦੀ ਪੜ੍ਹਨ ਦਾ, ਸੁਣਨ ਦਾ ਸੁਭਾਗਾ ਸਮਾਂ ਪ੍ਰਾਪਤ ਹੁੰਦਾ ਹੈ। ਇਹ ਜਿਹੜਾ ਸਮਾਂ ਹੈ, ਇਹ ਬਾਰ-ਬਾਰ ਨਹੀਂ ਮਿਲਦਾ ਕਿ ਅੱਜ ਸ਼ੁੱਕਰਵਾਰ ਹੈ, ਆਪਾਂ ਆਖ ਲਈਏ ਕਿ ਇਹ ਜਿਹੜਾ ਸ਼ੁੱਕਰਵਾਰ ਹੈ, ਜੋ ਅੱਜ ਦਾ ਦਿਨ ਬੀਤ ਗਿਆ, ਇਹ ਸਾਡੀ ਜ਼ਿੰਦਗੀ ਦੇ ਵਿੱਚ ਦੁਬਾਰਾ ਕਦੇ ਨਹੀਂ ਆਉਣਾ। ਸ਼ੁੱਕਰਵਾਰ ਭਾਵੇਂ ਅਨੇਕਾਂ ਹੀ ਆਉਣ, ਪਰ ਜੋ ਅੱਜ ਦਾ ਦਿਨ ਬੀਤ ਗਿਆ, ਉਹ ਦੁਬਾਰਾ ਸਾਡੀ ਜ਼ਿੰਦਗੀ ਦੇ ਵਿੱਚ ਨਹੀਂ ਆਉਣਾ। ਇਸ ਕਰਕੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ।
ਔਰ ਆਪਣੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦੇ ਵਿੱਚ ਲਿਖਦੇ ਹਨ, ਸ਼ੁੱਕਰਵਾਰ ਸੁਹਾਵਣਾ ਛਿਨ ਛਿਨ ਭਜੇ ਕਰਤਾਰ, ਵਿਸ਼ੇ ਵਾਸਨਾ ਝੂਠੀਆਂ ਦੇਵੇ ਨਰਕਾ ਡਾਰ। ਕਿ ਸ਼ੁੱਕਰਵਾਰ ਨੂੰ ਸਵਾਸ ਸਵਾਸ ਈਸ਼ਵਰ ਪ੍ਰਭੂ ਦਾ ਸਿਮਰਨ ਕਰਨ ਨਾਲ ਇਹ ਦਿਨ ਸੁਹਾਵਣਾ ਬਣ ਜਾਂਦਾ ਹੈ, ਆਨੰਦਮਈ ਬਣ ਜਾਂਦਾ ਹੈ। ਜਦੋਂ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰਦੇ ਹਾਂ ਕਿ ਸਵਾਸ ਸਵਾਸ ਉਸ ਪ੍ਰਭੂ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰ ਲਈਏ। ਪ੍ਰਭੂ ਦੇ ਸਿਮਰਨ ਤੋਂ ਬਿਨਾਂ ਝੂਠੀਆਂ ਵਿਸ਼ੇ ਵਾਸਨਾ ਜੀਵ ਨੂੰ ਨਰਕਾਂ ਵਿੱਚ ਸੁੱਟ ਦਿੰਦੀਆਂ ਹਨ ਕਿ ਵਿਸ਼ੇ ਵਾਸਨਾ ਝੂਠੀਆਂ ਦੇਵੇ ਨਰਕਾ ਡਾਰ। ਭਾਵ ਕਿ ਅਸੀਂ ਖੋਟੇ ਕਰਮ ਕਰਦੇ ਹਾਂ ਤੇ ਨਰਕਾਂ ਦੇ ਭਾਗੀ ਬਣਦੇ ਹਾਂ। ਭਾਵ ਅਸੀਂ ਨਸ਼ਾ ਕਰਾਂਗੇ ਤਾਂ ਗੁਰੂ ਪਿਆਰੀ ਸਾਧ ਸੰਗਤ ਘਰ ਦੇ ਵਿੱਚ ਕਲਾ ਕਲੇਸ਼ ਰਹੇਗੀ। ਅਸੀਂ ਜੂਆ ਖੇਡਾਂਗੇ, ਘਰ ਦੇ ਵਿੱਚ ਲੜਾਈ ਝਗੜਾ ਰਹੇਗਾ। ਅਸੀਂ ਬੁਰੇ ਕੰਮ ਕਰਾਂਗੇ, ਉਹਦਾ ਵੀ ਅਸਰ ਸਾਡੇ ਜੀਵਨ ਤੇ, ਸਾਡੀ ਜ਼ਿੰਦਗੀ ਤੇ ਜ਼ਰੂਰ ਪੈਂਦਾ ਹੈ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਆ ਕਿ ਜੀਵ ਨੂੰ ਨਰਕਾਂ ਵਿੱਚ ਸੁੱਟ ਦਿੰਦੇ ਹਨ। ਭਾਵ ਕਿ ਸਾਨੂੰ ਦੁੱਖ ਭੋਗਣੇ ਪੈਂਦੇ। ਨਰਕ ਸਵਰਗ ਤੇ ਉਹ ਜਨਮ ਮਰਨ ਤੋਂ ਬਾਅਦ, ਜਿਹੜਾ ਮਰਨ ਤੋਂ ਬਾਅਦ ਉਹ ਨਹੀਂ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਜੀਵਨ ਦੇ ਵਿੱਚ ਹੀ ਅਸੀਂ ਦੁੱਖ ਭੋਗਦੇ ਹਾਂ। ਗਤ ਕਰਮਾ ਅਨੁਸਰਾ ਹੈ ਜੈਸਾ ਜੈਸਾ ਹੋਵੇ। ਮੁਕਤੀ ਪ੍ਰਭੂ ਦਾ ਸਿਮਰਨ ਅਤੇ ਸ੍ਰੇਸ਼ਟ ਕਰਮ ਕਰਨ ਦੇ ਨਾਲ ਹੀ ਪ੍ਰਾਪਤ ਹੁੰਦੀ ਹੈ ਕਿ ਏਕ ਕੜੀ ਸਿਮਰਨ ਕਰੋ ਨਹੀਂ ਲਾਗੈ ਕਲੂ ਕਲੇਸ਼। ਇੱਕ ਘੜੀ ਸਿਮਰਨ ਕਰਨ ਦੇ ਨਾਲ ਸਾਡੇ ਘਰਾਂ ਦੇ ਵਿੱਚੋਂ ਕਲਯੁਗ ਦਾ ਕਲੇਸ਼ ਵੀ ਵਿਆਪਿਆ ਜਾਂਦਾ ਹੈ। ਭਾਵ ਕਿ ਕਲਾ ਕਲੇਸ਼ ਵੀ ਖਤਮ ਹੋ ਜਾਂਦੇ ਹਨ। ਸ਼ੁੱਕਰਵਾਰ ਸੁਹਾਵਣਾ ਰਵਿਦਾਸੀ ਨਾਮ ਜਪੇਵੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ, ਉਚਾਰਨ ਕਰਦੇ ਹਨ ਕਿ ਪ੍ਰਭੂ ਦਾ ਸਿਮਰਨ ਕਰਨ ਦੇ ਨਾਲ ਸ਼ੁੱਕਰਵਾਰ ਸੁਹਾਵਣਾ ਬਣ ਜਾਂਦਾ ਹੈ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਸਾਨੂੰ ਹਰ ਦਿਨ ਅੰਮ੍ਰਿਤ ਵੇਲੇ ਉੱਠ ਕੇ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ, ਸਿਮਰਨ ਕਰਨਾ ਚਾਹੀਦਾ, ਉਹਦਾ ਨਾਮ ਜਪਣਾ ਚਾਹੀਦਾ। ਇਹ ਜੀਵਨ ਵਾਰ-ਵਾਰ ਨਹੀਂ ਮਿਲਦਾ।
ਇਹ ਜਿਹੜਾ ਦਿਨ ਸਮਾਂ ਬੀਤ ਗਿਆ, ਇਹ ਸਾਡੀ ਜ਼ਿੰਦਗੀ ਦੇ ਵਿੱਚ ਦੁਬਾਰਾ ਨਹੀਂ ਆਉਣਾ। ਇਸ ਕਰਕੇ ਉਸ ਪਰਮਾਤਮਾ ਦਾ ਸ਼ੁਕਰਾਨਾ ਕਰੀਏ ਕਿ ਜਿੰਨਾ ਵੀ ਸਮਾਂ ਸਾਡਾ ਬੀਤ ਗਿਆ, ਪਰਮਾਤਮਾ ਜੀ ਆਪ ਜੀ ਦੀ ਕਿਰਪਾ ਦੇ ਨਾਲ ਬਹੁਤ ਸੋਹਣਾ ਬੀਤ ਗਿਆ ਹੈ। ਆਪ ਜੀ ਦੀ ਅਪਾਰ ਅਪਾਰ ਕਿਰਪਾ ਹੈ। ਅੱਗੇ ਵੀ ਆਪ ਕਿਰਪਾ ਕਰੋ ਕਿ ਆਉਣ ਵਾਲਾ ਸਮਾਂ ਸੁੱਖਾਂ ਭਰਿਆ ਹੋਵੇ, ਸੁੱਖਾਂ ਭਰਿਆ ਬਤੀਤ ਹੋਵੇ ਤੇ ਸਭ ਤੇ ਆਪ ਜੀ ਦੀ ਕਿਰਪਾ ਹੋਵੇ। ਹਰ ਜੀਵ ਇੱਕ ਦੂਸਰੇ ਦੇ ਨਾਲ ਪਿਆਰ ਕਰਦੇ ਹੋਏ, ਨਾਮ ਸਿਮਰਨ ਪਰਮਾਤਮਾ ਦਾ ਨਾਮ ਜਪਦੇ ਹੋਏ ਜੀਵਨ ਬਤੀਤ ਕਰੀਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦਾ ਦਿਨ ਸ਼ੁੱਕਰਵਾਰ ਦਾ ਦਿਨ, ਸਤਿਗੁਰੂ ਰਵਿਦਾਸ ਮਹਾਰਾਜ ਜੀ ਇਹੀ ਫਰਮਾਨ ਕਰਦੇ ਹਨ ਕਿ ਸ਼ੁੱਕਰਵਾਰ ਉਹਨਾਂ ਜੀਵਾਂ ਵਾਸਤੇ ਸੁਹਾਵਣਾ ਬਣ ਜਾਂਦਾ ਹੈ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ ਹੈ। ਤੇ ਆਓ ਆਪਾਂ ਵੀ ਇਸ ਦਿਨ ਨੂੰ ਸੁਹਾਵਣਾ ਬਣਾਈਏ ਤੇ ਗੁਰੂ ਮਹਾਰਾਜ ਜੀ ਦਾ ਨਾਮ ਸਿਮਰਨ ਕਮਾਈ ਕਰਦੇ ਹੋਏ ਉਹਨਾਂ ਦੇ ਬਚਨਾਂ ਨੂੰ ਆਪਣੇ ਹਿਰਦੇ ਤੇ ਵਸਾ ਕੇ ਆਪਣਾ ਜੀਵਨ ਸਫਲਾ ਕਰੀਏ। ਜੈ ਗੁਰਦੇਵ, ਧੰਨ ਗੁਰਦੇਵ ਜੀ।